ਕਿਹਾ ਸੀ ਤੂੰ ਕਿੱਥੇ ਚਲ ਗਿਆ ਸੀ ਭਾਜੀ, ਤੈਨੂੰ ਬੁਲਾਇਆ ਹੀ ਨਹੀਂ ਪਾਪਾ ਨੇ।
ਪਾਪਾ ਨੇ ਮੈਨੂੰ ਮਾਰੇ।
ਤੂੰ ਕਿੱਥੇ ਲਈ ਹੂੰ ਕੀ ਆ ਗਿਆ?
ਮੰਮਾ ਪੇਨ ਆਇਆ। ਪੈਨ।
ਕਿੱਥੇ ਬਹਿ ਕੇ ਜਾਊਗਾ?
ਮੈਂ ਪਾਪਾ ਆ ਗਿਆ।
ਹਾਂ ਹਾਂਜੀ, ਤੇ ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਤੇ ਕੰਮ ਹੋ ਗਿਆ ਥੋੜਾ ਲੇਟ, ਕੱਪੜੇ ਕੁਪੜੇ ਵਾਸ਼ ਕਰਕੇ, ਸਫਾਈ ਵਗੈਰਾ ਕਰਕੇ ਹੁਣ ਅਵਨੀਤ ਨੂੰ ਰੋਟੀ ਦੇਣ ਆਈ ਆ ਕਿ ਅਵਨੀਤ ਆਪਣੀ ਰੋਟੀ ਆਪ ਖਾਂਦੀ ਆ, ਗੁੱਡ ਬੱਚਾ ਬਣ ਕੇ ਦੇਖਣਾ ਤੁਸੀਂ।
ਚਾय ਦੇ ਦੋ।
ਅਚਾਰ ਨਹੀਂ ਲਈਦਾ ਬੱਚੇ। ਤੇ ਹੁਣ ਮੈਂ ਕੰਮ ਕੁਮ ਕਰਕੇ ਕਦੋਂ ਦੀ ਉੱਠੀ ਸੀਗੀ। ਮੈਨੂੰ ਇਹ ਹੁੰਦਾ ਕਿ ਕੱਪੜੇ ਵੀ ਵਾਸ਼ ਹੋ ਜਾਣ, ਸਾਰਾ ਕੰਮ ਆਪ ਹੋ ਜੇ। ਮੈਂ ਸਾਰਾ ਕੰਮ ਆਪਣਾ ਆਪ ਹੀ ਕਰਦੀ ਹਾਂ ਤੇ ਸਰੀਰ ਚੱਲਦਾ ਰਹਿੰਦਾ ਯਾਰ। ਮਤਲਬ ਕਈ ਸੋਚਦੇ ਖੁਸ਼ ਨੂੰ ਕੁਛ ਨਹੀਂ ਆਉਂਦਾ, ਪਰ ਖੁਸ਼ ਨੂੰ ਸਾਰਾ ਕੰਮ ਹੀ ਆਉਂਦਾ ਹੈ। ਕਰਕੇ ਮੈਂ ਵਿਹਲੀ ਹੋ ਕੇ ਖਾਣਾ ਖਾਏਂਗੇ ਖਾਣਾ।
ਦੇ ਦੋ।
ਤੇ ਧੁੱਪ ਨਿਕਲ ਆਈ ਆ। ਕਰਦੇ ਕਰਦੇ ਵੇਟ, ਧੁੱਪ ਆ ਜੂਗੀ, ਧੁੱਪ ਆ ਜੂਗੀ, ਧੁੱਪ ਆ ਜੂਗੀ, ਪਰ ਧੁੱਪ ਨੇ ਜਵਾਬ ਦਿੱਤਾ ਢਾਈ ਦੋ ਢਾਈ ਤਿੰਨ ਵਜੇ। ਅਵਨੀਤ ਕਿੱਥੇ ਆਏ ਹੋ?
ਹਾਂਜੀ। ਮੈਂ ਆਈ ਹੂੰ ਨਿਕਾਲੀ ਦਿਖਾਏ।
ਕਿਉਂ, ਇੱਥੇ ਕੀ ਆ?
ਕਾਈ।
ਆਪਣੇ ਘਰ ਚਲੋ। ਉਹ ਕਹਿੰਦੇ ਆਪਣੇ ਘਰ ਚਲੋ, ਇੱਥੇ ਕੀ ਆਈ? ਹੂੰ ਧੁੱਪ ਸੇਕਣ ਆਈ। ਉਹ ਤੂੰ ਤਾਂ ਸੂਰਜਾ ਚੜਦਾ ਹੀ ਰਿਹਾ ਕਰ, ਤੇਰੇ ਬਿਨਾਂ ਤਾਂ ਸਾਡੀ ਗਤੀ ਹੈ ਨਹੀਂ, ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਤੇ ਕੰਮ ਕੁਮ ਕਰਕੇ ਸਾਡੇ ਇੱਕ ਫਰੈਂਡ ਹੈਗੇ ਸਾਹਮਣੇ, ਆਪਾਂ ਉਹਨਾਂ ਦੇ ਘਰ ਆ ਜਾਈਦਾ। ਧੁੱਪ ਜ਼ਿਆਦਾ ਨਿਕਲ ਆਉਂਦੀ ਆ, ਆਪਣੇ ਘਰ ਥੋੜੀ ਬਹੁਤ ਧੁੱਪ ਦੇਖ ਕੇ। ਤੇਰੇ ਪਿਛੜੇ ਓਏ, ਆਪਣੇ ਕਾਕੇ ਨੂੰ ਦਿਖਾ ਵੀਡੀਓ 'ਚ, ਕਾਕੇ ਨੂੰ ਦਿਖਾ ਕਿ ਮੈਂ ਕਾਕੇ ਨਾਲ ਖੇਲਦਾ। ਆਪਣਾ ਟੌਪ ਨੀਚੇ ਕਰੋ, ਟੀ-ਸ਼ਰਟ ਨੀਚੇ ਕਰੋ ਪੂਰੀ ਰੈੱਡ ਵਾਲੀ। ਜੁੜੂ ਇਹਨੂੰ ਮੈਂ ਸਵਾ ਕੇ ਆਈ ਸੀ ਪੰਜ ਮਿੰਟ ਲਈ ਕਿ ਮੈਂ ਧੁੱਪ ਸੇਕ ਆਵਾਂ। ਜਦੋਂ ਮੈਂ ਜਾ ਕੇ ਦੇਖਿਆ ਤੇ ਇਹ ਤਾਂ ਮੈਡਮ ਖੇਡਣ ਡਈ। ਮੈਂ ਕਿਹਾ ਇਹਨੇ ਨੀ ਸੋਣਾ, ਧੁੱਪ ਨੀ ਸੇਕਣੀ ਇਹਨੇ, ਨਾ ਸੋਣਾ ਆ, ਮੈਂ ਨਾਲ ਹੀ ਲੈ ਜਾਵਾਂ ਤੇਰੇ ਕੋਲ। ਅਵਨੀਤ ਜੀ, ਓ ਅਵਨੀਤ ਜੀ, ਧੁੱਪ ਕਦੇ ਆ ਰਹੀ ਹੈ ਤੇ ਕਦੇ ਜਾ ਰਹੀ ਹੈ, ਧੁੱਪ ਦਾ ਕੋਈ ਮਜ਼ਾ ਨਹੀਂ ਆ ਰਿਹਾ। ਮੈਂ ਤਾਂ ਕੰਮ ਕੁਮ ਕਰਕੇ ਰਜਾਈ 'ਚ ਹੀ ਬੈਠ ਗਈ। ਧੁੱਪ ਦੀ ਮੈਂ ਵੇਟ ਕਰਦੀ ਰਹੀ, ਹੁਣ ਆਊਗੀ, ਹੁਣ ਆਊਗੀ, ਬਟ ਧੁੱਪ ਦਾ ਕੋਈ ਪਤਾ ਨਹੀਂ। ਉਹ ਆਂਦੀ ਹੈ ਜਦੋਂ ਮੈਂ ਬਾਹਰ ਜਾਂਦੀ ਹਾਂ, ਫੇਰ ਚਲ ਜਾਂਦੀ ਹੈ। ਤੇ ਮੇਰਾ ਦਿਲ ਜਿਹਾ ਨੀ ਲੱਗ ਰਿਹਾ ਸੀ ਤੇ ਮੈਂ ਦੇਖੂੰਗੀ ਆਪਣੇ ਵਿਆਹ ਵਾਲੀ ਕਹਿ ਮੂਵੀ ਕਹਿ ਲਓ, ਠੀਕ ਆ। ਤੇ ਕਦੇ ਕਦੇ ਇਦਾਂ ਦੀਆਂ ਯਾਦਾਂ ਵੀ ਯਾਦ ਕਰਨੀਆਂ ਚਾਹੀਦੀਆਂ ਹੁਣ, ਕਿਉਂਕਿ ਦੋ ਸਾਲ ਤੇ ਸਾਡੇ ਵਿਆਹ ਨੂੰ ਹੋ ਗਏ ਸੀ, ਦੋ ਸਾਲ ਦੀਪ ਨੂੰ ਬਾਹਰ ਗਏ ਨੂੰ ਵੀ ਹੋ ਗਏ। ਤੇ ਇਹ ਜਿਹੜੀ ਯਾਦਾਂ ਆ, ਇਹ ਯਾਦ ਰਹਿੰਦੀਆਂ ਹੀ ਰਹਿੰਦੀਆਂ ਆ। ਦੀਪ ਨੇ ਕਹਿਣਾ ਰੋ ਹਰ ਵਾਰੀ ਜਦੋਂ ਖੁਸ਼ ਨੂੰ ਯਾਦ ਆਉਂਦੀ, ਖੁਸ਼ ਲਾ ਕੇ ਬਹਿ ਜਾਂਦੀ ਮੂਵੀ। ਤੇ ਤੁਸੀਂ ਦੇਖੋ, ਇੱਥੇ ਮੇਰੇ ਘਰ ਦੇ ਸ਼ਗਨ ਲਾਉਣ ਆਏ ਸੀਗੇ ਉਦੋਂ, ਕਿੰਨਾ ਵਧੀਆ ਲੱਗਦਾ ਜਦੋਂ ਆਪਣਾ ਇਹ ਟਾਈਮ ਦੁਬਾਰਾ ਚੇਤੇ ਕਰੋ, ਕਿੰਨਾ ਮਜ਼ਾ ਆਉਂਦਾ ਨਾ। ਨਹੀਂ, ਲੋਕਾਂ ਦੀ ਪਤਾ ਨਹੀਂ ਕਿਵੇਂ ਸੋਚ ਹੈ, ਪਰ ਮੈਂ ਮੈਰਿਜ ਤੋਂ ਹੈਪੀ ਆ। ਕਈ ਕਹਿੰਦੇ ਨਾ ਕਿ ਮੈਰਿਜ, ਹਾਂ ਜ਼ਿੰਮੇਵਾਰੀਆਂ ਤਾਂ ਪੈਂਦੀਆਂ ਹੀ ਆ, ਉਹ ਤਾਂ ਸੱਚਾਈ ਆ। ਜ਼ਿੰਮੇਵਾਰੀਆਂ ਵੀ ਕਦੇ ਖਤਮ ਹੋਈਆਂ? ਜਦੋਂ ਵਿਆਹ ਹੋ ਜਾਂਦਾ ਫਿਰ ਮਤਲਬ ਨੈਕਸਟ ਫੈਮਿਲੀ ਸ਼ੁਰੂ ਹੋ ਜਾਂਦੀ ਆ ਤੇ ਆਪਣੇ ਘਰ ਬਾਹਰ ਜਾਓ, ਪੇਕੇ ਜਾਓ, ਫਿਰ ਵੀ ਯਾਦਾਂ, ਮਤਲਬ ਜੋ ਆਪਣਾ ਘਰ ਹੈ ਉਹ ਆਪਣਾ ਹੀ ਆ। ਮੈਂ ਉੱਥੇ ਰਹਿ ਵੀ ਆਉਂਦੀ ਆ, ਪਰ ਮੈਨੂੰ ਏਦਾਂ ਦੀ ਵਾਈਬ ਜਿਹੜੀ ਆ ਨਾ ਸਹੁਰੇ ਪਰਿਵਾਰ ਦੀ, ਉਹ ਮੈਨੂੰ ਨਹੀਂ ਆਉਂਦੀ ਹੈ ਨਾ। ਮੈਂ ਮੰਮੀ ਹੁਣਾਂ ਵੱਲ ਰਹਿ ਕੇ ਵੀ ਆਈ ਆ, ਪਰ ਘਰ ਦੇ ਕਹਿੰਦੇ ਹੁੰਦੇ ਨਾ ਕਿ ਸਹੁਰੇ ਘਰ ਮਨ ਲੱਗੇ ਤੇ ਧੀ ਵਧੀਆ ਰਹਿੰਦੀ ਆ, ਵੀ ਮੇਰਾ ਇੱਥੇ ਹੀ ਮਨ ਲੱਗਦਾ ਆ। ਮੈਂ ਆਹ ਦੇਖੋ ਜੀ, ਗੱਡੀਆਂ ਆ ਗਈਆਂ, ਸ਼ਗਨ ਲਾਉਣ ਆ ਗਏ ਦੀਪ ਨੂੰ। ਮੈਰਿਜ ਤੋਂ ਬਾਅਦ ਜ਼ਿੰਮੇਵਾਰੀਆਂ ਤਾਂ ਵੱਧਦੀਆਂ ਹੀ ਆ, ਉਹ ਤਾਂ ਚਲੋ ਜਾਇਜ਼ ਆ। ਫਿਰ ਅੱਗੇ ਬੇਬੀ ਹੋ ਜਾਂਦਾ, ਫਿਰ ਉਸ ਤੋਂ ਬਾਅਦ ਵੀ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਆ। ਦੇਖੋ ਮੇਰੇ ਘਰ ਦੇ ਆਏ ਸ਼ਗਨ ਲਾਉਣ, ਉਦੋਂ ਕਿੰਨਾ ਚਾਅ, ਫੋਨ ਤੇ ਗੱਲ ਕਰਨੀ, ਦੀਪ ਕੌਣ ਆ, ਕਿੱਦਾਂ ਆ, ਹਨਾ, ਸਾਰੇ ਇਦਾਂ। ਇਹ ਵੀ ਮੈਮਰੀਜ਼ ਹੁੰਦੀਆਂ ਆ। ਮੈਂ ਤੁਹਾਨੂੰ ਆਪਣੇ ਮੈਮਰੀਜ਼ ਦਿਖਾਨੀ ਆ। ਤੇਰੇ ਪਾਪਾ ਸੀ? ਕਿਹਦਾ ਵਿਆਹ ਹੁੰਦਾ ਪਿਆ?
ਪਾਪਾ ਮੇਰਾ।
ਤੂੰ ਕਿੱਥੇ ਗਿਆ ਸੀ ਜਦ ਪਾਪਾ ਦਾ ਵਿਆਹ ਸੀ?
ਗਾੜੀ ਉਹਦੀ ਮੇਰੇ ਕੋਲ ਖਲੋਤਾ ਨਹੀਂ, ਭਾਵੇਂ ਡਿੱਗ ਜਾਂਦਾ।
ਆਓ ਮੈਂ ਤੁਹਾਡੀ ਕੋਂਬ ਕਰਾਂ ਪੁੱਤ ਜੀ, ਆ ਜਾਓ ਕੋਂਬ ਕਰੀਏ।
ਮੈਂ ਕਿਹਾ ਮੰਨਾ ਵਿਆਹ ਤੋਂ ਪਹਿਲਾਂ।
ਹੈ ਅਵਨੀਤ, ਜਦੋਂ ਪਾਪਾ ਦਾ ਵਿਆਹ ਸੀ ਤੂੰ ਕਿੱਥੇ ਸੀ? ਇੱਧਰ ਦੇਖ ਕੇ ਬੋਲੋ, ਇੱਧਰ ਦੇਖ ਕੇ ਬੋਲੋ ਮੰਮਾ ਵੱਲ, ਇੱਧਰ ਦੇਖ ਕੇ। ਜਦੋਂ ਜਦੋਂ ਪਾਪਾ ਦਾ ਵਿਆਹ ਸੀ ਤੂੰ ਸੀ ਕਿੱਥੇ ਸੀ?
ਮੈਂ ਗਏ ਸੀ ਬਾਬਾ ਜੀ ਕੋ।
ਵਿਆਹ ਸੀ ਤੂੰ ਕਿੱਥੇ ਚਲ ਗਿਆ ਸੀ ਭਾਜੀ? ਤੈਨੂੰ ਬੁਲਾਇਆ ਹੀ ਨਹੀਂ ਪਾਪਾ ਨੇ।
ਪਾਪਾ ਨੇ ਮੈਨੂੰ ਮਾਰੇ।
ਤੂੰ ਕਿੱਥੇ ਗਿਆ ਸੀ ਫਿਰ?
ਬਾਬਾ ਜੀ ਕੋ।
ਤੂੰ ਬਾਬਾ ਜੀ ਕੋਲ ਚਲਾ ਗਿਆ ਸੀ ਪਾਪਾ ਦੇ ਵਿਆਹ ਤੇ? ਤੈਨੂੰ ਨਹੀਂ ਪਤਾ ਸੀ? ਮੇਰਾ ਗੁੱਲਾ ਹੀ। ਦੇਖੋ ਜੀ, ਸਿਹਰਾ ਚੜ ਰਿਹਾ, ਸਿਹਰਾ ਕਿੰਨਾ ਵਧੀਆ ਲੱਗ ਰਿਹਾ ਨਾ ਏਦਾਂ ਵਿਆਹ ਦੀਆਂ ਮੈਮਰੀਜ਼।
ਕੇ ਜਾਵਾਂ ਨੀ। ਹੂੰ ਇਹ ਕੰਮ। ਲੋ ਜੀ, ਸਾਲਾ ਸਾਹਿਬ ਆ ਗਏ। ਉਹ ਤੇਰੇ ਨਾਨੂ ਦਾ ਨਾਮ ਲਿਆ ਕਰ, ਮੇਰੇ ਪਾਪਾ ਨੂੰ ਏਦਾਂ ਨਹੀਂ ਬੋਲਣਾ।
ਚਲੋ ਜੀ, ਇੱਥੇ ਲਾਵਾਂ ਦਾ ਟਾਈਮ ਸ਼ੁਰੂ ਹੋ ਜਾਣਾ ਆ। ਮੈਂ ਤੁਹਾਨੂੰ ਅੱਗੇ ਅੱਗੇ ਦਿਖਾ ਦਿੰਦੀ ਆ। ਇੱਥੇ ਮੈਂ ਆ ਗਈ ਸੀ। ਕਿੰਨਾ ਵਧੀਆ ਮੂਮੈਂਟ ਲੱਗਦਾ ਨਾ, ਕਿੰਨੀਆਂ ਯਾਦਾਂ ਜੁੜੀਆਂ ਹੁੰਦੀਆਂ ਵਿਆਹ ਦੇ ਨਾਲ ਹਨਾ। ਉਦਾਂ ਹੀ ਮਨ ਕੀਤਾ, ਮੈਂ ਕਿਹਾ ਚਲੋ ਵਲੌਗ 'ਚ ਵੀ ਲੈ ਲੈਂਦੇ ਆ ਥੋੜਾ ਜਿਹਾ, ਵੀ ਕਦੇ ਕਦੇ ਬੰਦੇ ਨੂੰ ਯਾਦ ਆ ਹੀ ਨਾ ਜਾਂਦੀ। ਨਾ ਦੀਪ ਦਾ ਬਹੁਤ ਜ਼ਿਆਦਾ। ਸਨੇਹਾ ਦੇਖੋ, ਰੀਊ ਨੇ ਰੋਲਾ ਹੀ ਬਹੁਤ ਪਾਣਾ, SNEHA KATYAL ਨੇ ਇੰਨਾ ਰੋਲਾ ਚੱਕਣਾ, ਦੇਖੀ ਜਾਇਓ। ਇਹਨੇ ਮੇਰੇ ਵਿਆਹ ਤੇ ਪੂਰੀ ਰੌਣਕ ਲਾਤੀ, ਸਭ ਤੋਂ ਬੈਸਟ ਹੀ ਆ ਮੇਰੀ। ਇਹ ਵੀ ਮੂਮੈਂਟ ਕਿੰਨਾ ਵਧੀਆ ਹੁੰਦਾ ਨਾ। ਸਭ ਤੋਂ ਦੀਪ ਆਪ ਹੀ ਬੋਲੀ ਜਾਂਦੇ ਸੀਗੇ। ਦੀਪ ਦੇ ਫਰੈਂਡਸ ਦੀ ਆਵਾਜ਼ ਘੱਟ ਆ, ਦੀਪ ਦੀ ਜ਼ਿਆਦਾ।
ਦੀਪ ਨੇ ਨਾ ਇੰਨਾ ਬੋਲਣਾ, ਮੰਮੀ ਨੇ ਕਹਿਣਾ ਬਸ ਕਰੋ, ਜਾਣ ਦੀ ਕਰੋ ਫਟਾਫਟ। SNEHA KATYAL ਮੇਰੇ ਵਿਆਹ ਤੇ ਸੋਹਣੀ ਬਹੁਤ ਲੱਗ ਰਹੀ ਸੀ।
ਤੇਲ ਪਵਾ ਲਾ।
SNEHA KATYAL ਨੇ ਹੱਥ ਚੱਕੀ ਹੋਈ ਸੀ ਪੂਰੀ। ਦੀਪ ਆਪਣੇ ਵਿਆਹ ਤੇ ਆਪ ਹੀ ਜ਼ਿਆਦਾ ਬੋਲਣ, ਮੁੰਡੇ ਘੱਟ ਬੋਲਣ, ਦੀਪ ਨੇ ਆਪ ਹੀ ਰੌਣਕ ਲਾਈ। ਕੰਬਲ ਪੈਸੇ ਨਹੀਂ ਬੋਲਤੇ, ਬਾਓ ਬੋਲਤੇ ਮੰਮਾ। ਇਹ ਜੰਨਾ ਬਾਜੀ ਮੂਮੈਂਟ ਦੇਖ ਲਓ, ਬੰਦਾ ਮਿਸ ਕਰਦਾ ਹੀ ਰਹਿੰਦਾ ਹਨਾ। ਮਤਲਬ ਇਹ ਮੂਮੈਂਟ ਜਿਹੜਾ ਹੁੰਦਾ ਨਾ, ਇਹ ਮਤਲਬ ਜਿੰਨਾ ਮਰਜ਼ੀ ਇਸ ਦੇਖੀ ਜਾਓ ਵਿਆਹ ਦੀ, ਬੰਦਾ ਬੋਰ ਨਹੀਂ ਹੁੰਦਾ। ਮੈਂ ਆਪਣਾ ਵਿਆਹ ਆਪ ਹੀ ਦੇਖਦੀ ਰਹਿੰਦੀ ਜਾ ਚਾਅ ਨਾਲ। ਰਿਯੂ ਨੇ ਪੈਸੇ ਲੈ ਕੇ ਹੀ ਛੱਡਿਆ। ਮਤਲਬ ਤੁਸੀਂ ਇਹ ਵਲੌਗ ਦੇਖੋਗੇ ਨਾ, ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਕਿ ਰਿਯੂ ਨੇ ਇੰਨੀ ਕੁ SNEHA KATYAL ਜੀ ਨੇ ਹੱਥ ਚੱਕੀ ਹੋਈ ਸੀ ਨਾ, ਉਧਰੋਂ ਦੀਪ ਨੇ, ਇਹਨਾਂ ਨੇ ਬੜਾ ਇੰਜੋਏ ਕੀਤਾ। ਮੈਂ ਤਾਂ ਥੱਕ ਗਈ ਸੀ। ਬਾਕੀ ਮੰਮੀ ਕਹੀ ਜਾਣ ਜਲਦੀ ਕਰੋ ਜਲਦੀ ਕਰੋ, ਇੰਨਾ ਟਾਈਮ ਨਹੀਂ ਹੈਗਾ ਤੁਸੀਂ।
ਕੱਟਿਆ ਹੀ ਨਹੀਂ ਜਾਣ ਡਿਆ ਰੇਵਨ ਕੈਂਚੀ ਵਾਲੀ
ਕੈਂਚੀ
ਮਾੜੀ ਲਿਆ ਕੇ ਦਿੱਤੀ ਹੈ।
ਕੈਂਚੀ ਮਾੜੀ ਲਿਆ ਕੇ ਦਿੱਤੀ। ਮੰਮੀ ਕਹਿੰਦੇ ਓਏ ਹੋਏ ਰਿਯੂ ਬੇਇੱਜ਼ਤੀ ਕਰਾ ਰਹੀ ਹੈ, ਸ਼ਾਬਾਸ਼। ਉਹ ਕਹਿੰਦੇ ਕੈਂਚੀ ਵੀ ਕੁੰਡੀ।
ਇਹ ਤਾਂ ਤੱਕਦੀ ਆ ਮਨਦੀਪ ਦੇ ਸੰਗ ਚ ਫਸ।
ਜੱਟ ਦੇ ਜੱਟ ਦੀ ਮੰਮੀ ਨੂੰ ਵੀ ਚਾਅ ਚੜਿਆ ਪਿਆ ਵਿਆਹ ਦੇਖਣ ਦਾ। ਇਹ ਟਿੱਡੀ ਜਿਹੀ ਨੂੰ ਤਾਂ ਜ਼ਿਆਦਾ ਹੀ ਚਾਅ ਚੜਿਆ ਪਿਆ। ਭਾਈ, ਤੂੰ ਨੀ ਬਾਹਰ ਦੇਖਣਾ, ਤੂੰ ਨੀ ਦੇਖਣਾ ਬਾਹਰ, ਤੈਨੂੰ ਮੈਂ ਦੱਸ ਦਿੱਤਾ।
ਮੈਂ ਸੋਚਦੀ ਹਾਂ ਲੋਕਾਂ ਦੇ ਏਦਾਂ ਵਿਆਹ ਹੁੰਦੇ, ਸਾਡਾ ਬਲਜੀਤ ਦਾ ਪਤਾ ਨਹੀਂ ਹੁਣ ਕਿੱਦਾਂ ਦਾ।
ਕਿੰਨਾ ਵਧੀਆ ਹੋ ਗਿਆ ਸਾਰਾ ਕੁਛ ਹੀ।
ਲੋਕਾਂ ਦੇ ਵਧੀਆ ਲੱਗਣ।
ਤੱਕਦੀ।
ਬਾਬਾ ਪ੍ਰਾਹੁਣਾ ਸੋਹਣਾ ਲੱਗਦਾ ਨਾ, ਮੈਂ ਜੱਜਦਾ ਬਹੁਤ ਹੈ।
ਹੂੰ ਹੂੰ ਇਹ ਸਾਡੀ ਪ੍ਰੀ ਵੈਡਿੰਗ ਸੀ। ਇਹ ਵੀ ਬੜਾ ਵਧੀਆ ਮੂਮੈਂਟ ਸੀ।
ਜੀ ਤੇ ਅਵਨੀਤ ਨੂੰ ਪਤਾ ਲੱਗ ਗਿਆ ਕਿ ਮੈਂ ਕਿਹੜੀ ਸਬਜ਼ੀ ਖਾਇਆ ਕਰਨੀ। ਕਹਿੰਦੀ ਮੰਮਾ ਮੈਂ ਨਿਊਟਰੀ ਖਾਣੀ ਆ, ਆਲੂ ਨਿਊਟਰੀ। ਨਹੀਂ ਤਾਂ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਉਹਦੀ ਹੁਣ ਫੇਵਰਟ ਹੋ ਗਈ ਆ। ਮਤਲਬ ਇੱਥੋਂ ਪਤਾ ਲੱਗਦਾ ਕਿ ਅਵਨੀਤ ਦਿਨੋਂ ਦਿਨ ਬੜੀ ਤੇਜ਼ ਹੋ ਰਹੀ ਆ। ਅੱਜ ਮੈਂ ਅੰਦਰ ਗਈ, ਦਾਦੀ ਨੂੰ ਕਹਿੰਦੀ ਮੰਮਾ ਮੈਂ ਨਿਊਟਰੀ ਖਾਣੀ ਆ, ਆਲੂ ਨਿਊਟਰੀ। ਤੇ ਮੰਮੀ ਨੇ ਮੰਗਾਤੀ ਨਿਊਟਰੀ। ਤੇ ਸਬਜ਼ੀਆਂ ਦਾ ਸਾਡੇ ਘਰ ਹੀ ਬਹਾਨਾ ਹੁੰਦਾ, ਤੜਕਾ ਮੈਂ ਲਾਉਣਾ। ਮੈਂ ਅੱਜ ਮੈਂ ਕਿਹਾ ਮੈਂ ਲਾਉਣਾ, ਦੇਖਦੇ ਹਾਂ ਕੌਣ ਲਾਉਂਦਾ। ਪਹਿਲਾਂ ਸਬਜ਼ੀ ਕੱਟ ਤਾਂ ਲਈਏ। ਬਾਕੀ ਅਵਨੀਤ ਸੁੱਤੀ ਹੈ ਤੇ ਬਹੁਤ ਸ਼ਾਂਤੀ ਹੈ, ਪਰ ਮੈਨੂੰ ਫਿਰ ਵੀ ਨਹੀਂ ਸੋ ਹੋਇਆ। ਹੁਣ ਮੰਮੀ ਨੇ ਪਿਆਜ਼ ਪਿਊਜ਼ ਕੱਟਤੇ ਆ, ਬਾਕੀ ਮੈਂ ਇਹਦੇ ਵਿੱਚ ਕਰੂੰਗੀ ਮਸ਼ੀਨਰੀ 'ਚ ਤੇ ਬਾਕੀ ਕਰਦੇ ਆ ਕੰਟੀਨਿਊ। ਨਾ ਸ਼ੌਂਕ ਹੈ ਨਾ, ਘਰ ਚੀਜ਼ੀ ਪਈ ਆ, ਉਹ ਨਹੀਂ ਖਾਧੀ। ਦਿਖਾ ਕੀ ਲੈ ਕੇ ਆਈ। ਇਹਦਾ ਇਹ ਬੜਾ ਫੇਵਰੇਟ ਪੈਕੇਟ ਹੋ ਗਿਆ। ਦਿਖਾਓ ਵੀਡੀਓ 'ਚ।
ਆ ਕੀ ਹੈ?
ਕੁਛ ਨਹੀਂ, ਉਹ ਦਿਖਾਓ। ਹਾਂਜੀ, ਇਹ ਚੀਜ਼ੀ ਖਾਣੀ ਸੀ ਨੀਤੇ ਨੇ, ਪਾਪਾ ਨੇ ਕਿਹਾ। ਤੇ ਦਿਨ ਲੰਘ ਗਿਆ, ਰੋਟੀ ਖਾ ਲਈ ਸੀਗੀ ਤੇ ਹੁਣ ਮੈਂ ਚਾਹ ਪੀਤੀ, चाय कप में चाय, चाय के साथ खाए बिस्किट, नमकीन बिस्किट, साथ में खाया नमकीन भुजिया। अवनीत ने भी ਖਾਧਾ।
ਦੇ ਦੇ
हमने ਚਾਚੀ
ਭੁਜੀਆ ਦੇ ਦੋ।
ਭੁਜੀਆ ਕੇ ਬਿਸਕਿਟ
ਭੁਜੀਆ।
ਥੋੜਾ ਜਿਹਾ ਪਿਆ ਭਾਜੀ, ਆ ਖਾ ਲਓ, ਫਿਰ ਬਾਅਦ ਚ ਹੋ ਖਾ ਲਿਓ। ਅੱਛੀ ਤੇ ਚਾਹ ਪੀ ਲਈ ਤੇ ਹਮ, ਕੀ ਆ ਗਿਆ?
ਮਮਾ ਪੇ ਮਮਾ ਪੇ ਨਾ।
ਕਿੱਥੇ ਬਹਿ ਕੇ ਜਾਊਗਾ?
ਮੈਂ ਪਾਪਾ ਆ ਗਿਆ।
ਹਾਂ, ਆ ਗਿਆ, ਆ ਗਿਆ। ਉੱਚੀ ਕਹਤੀ ਕਿ ਮੈਂ ਪਾਪਾ ਕੋਲ ਬਹਿ ਕੇ ਜਾਊਂਗਾ ਇਹਦੇ ਚ। ਤੇ ਦਿਲ ਕਰਦਾ ਪਾਪਾ ਕੋਲ ਜਾਣ ਦਾ?
ਆਵੇ ਬਾਕੀ ਬਾਕੀ ਹੋਇਆ।
ਕੀ ਹੋਇਆ ਜੀ?
ਬਾਕੀ ਅੱਗੇ ਵੇ।
ਤੇਰਾ ਦਿਲ ਕਰਦਾ ਪਾਪਾ ਕੋਲ ਜਾਣ ਦਾ? ਕਰਦਾ ਭਾਜੀ, ਮੈਨੂੰ ਦੱਸ ਦੇ ਜੇ ਤੇਰਾ ਦਿਲ ਕਰਦਾ ਭਾਜੀ ਪਾਪਾ ਕੋਲ ਜਾਣ ਦਾ।
ਗੰਦੂ ਦਾ।
ਅਵਨੀਤ ਦਾ ਆਪਣੇ ਪਾਪਾ ਕੋਲ ਜਾਣ ਦਾ ਬਹੁਤ ਦਿਲ ਕਰਦਾ ਹੈ। ਜਹਾਜ਼ ਆਉਂਦਾ ਤੇ ਜਹਾਜ਼ ਨੇ ਇੰਨੀ ਆਵਾਜ਼ਾਂ ਨਹੀਂ ਮਾਰਨੀਆਂ ਜਿੰਨੀਆਂ ਅਵਨੀਤ ਨੇ ਮਾਰ ਦੇਣੀਆਂ, ਮੈਨੂੰ ਲੈ ਜਾਓ ਪਾਪਾ ਕੋਲ। ਚਲੋ ਜੀ, ਹੁਣ ਚਾਹ ਚੂ ਪੀ ਲਈ ਹੈ। ਹੁਣ ਕਿਰਪਾਲਤਾ ਇਹ ਹੋ ਜੇ ਕਿ ਘੰਟਾ ਕੁ ਅਵਨੀਤ ਸੋ ਜੇ ਤੇ ਮੈਨੂੰ ਆ ਜੇ ਮਜ਼ਾ, ਮੈਨੂੰ ਆ ਜੇ ਆਰਾਮ। ਚਾਹ ਮੰਮੀ ਨੇ ਬਣਾਈ ਸੀ ਬਹੁਤ ਸਵਾਦ, ਤੇ ਹੁਣ ਮੈਨੂੰ ਪੀ ਕੇ ਤੇ ਮੈਨੂੰ ਕੋਈ ਚੜਨੀ ਘੁੱਗੀ ਤੇ ਅਵਨੀਤ ਵੀ ਥੋੜੀ ਦੇਰ ਸੋ ਜੇ ਤੇ ਮਜ਼ਾ ਨਾ ਆ ਜੇ। ਨਹੀਂ ਤੇ ਮਜ਼ਾ ਨਾ ਆਵੇ ਜੇ ਤੂੰ ਸੋ ਜੇ।
ਹਾਂ।
ਤੇ ਫਿਰ ਸੋ ਜਾਓ ਨਾ ਬੇਟੇ। ਹਾਂ ਦੇ ਲੱਗਦੇ ਵੇ ਸੋਵੋ। ਭੁਜੀਏ ਵਰਗੀ ਭੁਜੀਆ, ਇਹ ਮੇਰਾ ਸੇ ਭੁਜੀਆ।
ਖਤਮ, bye bye, tata, good bye.